ਆਪਾਂ ਪਹੁੰਚ ਗਏ ਜੀ ਹਜ਼ੂਰ ਸਾਹਿਬ ਨੰਦੇੜ ਤੇ ਦੁਸਹਿਰੇ ਦੀਆਂ ਸਾਰੀਆਂ ਰੌਣਕਾਂ ਤੁਸੀਂ ਦੇਖ ਰਹੇ ਹੋ ਇੱਥੇ, ਗੁਰੂ ਦੀਆਂ ਲਾਡਲੀਆਂ ਫੌਜਾਂ ਹਨ ਤੇ ਹਰੇਕ ਸਾਲ ਇਸੇ ਤਰ੍ਹਾਂ ਬਹੁਤ ਭਾਰੀ ਇਕੱਠ ਹੁੰਦਾ ਦੁਸਹਿਰੇ ਤੇ, ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਕਰ ਰਹੇ ਹਾਂ ਜੀ ਹਜ਼ੂਰ ਸਾਹਿਬ ਦੀ ਯਾਤਰਾ। ਆਪਾਂ ਇਸ ਸਮੇਂ ਹੈਗੇ ਹਾਂ ਜੀ ਮੱਧ ਪ੍ਰਦੇਸ਼ ਦੇ ਸ਼ਹਿਰ ਬ੍ਰਹਮਪੁਰ ਦੇ ਵਿੱਚ। ਇੱਥੇ ਗੁਰਦੁਆਰਾ ਸਾਹਿਬ ਨੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ। ਅੱਜ ਦੀ ਵੀਡੀਓ ਦੇ ਵਿੱਚ ਇਹ ਸਥਾਨ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਤੇ ਆਪਾਂ ਰਾਤ ਇੱਥੇ ਰੁਕੇ ਸੀਗੇ ਕੱਲ੍ਹ ਦੇ ਵਲੌਗ ਦੇ ਵਿੱਚ ਜਿਵੇਂ ਦਿਖਾਇਆ ਸੀ। ਇੱਥੋਂ ਹੁਣ ਦਰਸ਼ਨ ਕਰਕੇ ਅੱਗੇ ਦੀ ਜਿਹੜੀ ਯਾਤਰਾ ਆਪਣੀ ਉਹ ਸ਼ੁਰੂ ਕਰਾਂਗੇ ਤੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਜਿਹੜੇ ਉਹ ਕਰਦੇ ਹਾਂ। ਅੱਜ ਦੀ ਵੀਡੀਓ 'ਚ ਬਣੇ ਰਹੋ। ਇਸ ਸਮੇਂ ਜਿਹੜੇ ਸਥਾਨ ਤੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਇਹ ਸਥਾਨ ਦਾ ਪੂਰਾ ਨਾਮ ਹੈ ਗੁਰਦੁਆਰਾ ਬੜੀ ਸੰਗਤ ਬੁਰਹਾਨਪੁਰ ਪਾਤਸ਼ਾਹੀ ਦਸਵੀਂ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ ਇਹ ਸਥਾਨ ਦਾ ਸਾਰਾ ਇਤਿਹਾਸ ਆ, ਉਹ ਆਪਾਂ ਤੁਹਾਨੂੰ ਇਤਿਹਾਸ ਸਾਰਾ ਦੱਸਦੇ ਹਾਂ, ਨਾਲ ਦੀ ਨਾਲ ਜਿਹੜੇ ਉਹ ਦਰਸ਼ਨ ਕਰਵਾਉਂਦੇ ਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਗਰਾ, ਚਿਤੌੜ ਅਤੇ ਉਜੈਨ ਹੁੰਦੇ ਹੋਏ ਬੁਰਹਾਨਪੁਰ ਪੁੱਜੇ। ਬੁਰਹਾਨਪੁਰ ਸ਼ਹਿਰ ਵਿੱਚ ਤਾਪਤੀ ਨਦੀ ਦੇ ਕਿਨਾਰੇ ਇੱਕ ਵਡੇਰੀ ਉਮਰ ਦਾ ਜੋਗੀ ਜੀਵਨ ਦਾਸ ਰਹਿੰਦਾ ਸੀ। ਜਦ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਅਸਾਮ ਨੂੰ ਗਏ ਸਨ, ਤਦੋਂ ਇਹ ਸਾਹਿਬਾਂ ਦੇ ਨਾਲ ਰਿਹਾ। ਜੀਵਨ ਦਾਸ ਨੂੰ ਕਿਸੇ ਨੇ ਜਾ ਕੇ ਦੱਸਿਆ ਕਿ ਜੋਗੀ ਰਾਜ ਜੀ ਇੱਕ ਮਹਾਂਪੁਰਸ਼ ਆਏ ਹਨ, ਲੋਕੀ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨਾਮ ਨਾਲ ਪੁਕਾਰਦੇ ਨੇ। ਇਹ ਸੁਣਦਿਆਂ ਹੀ ਜੋਗੀ ਉੱਠ ਕੇ ਨੰਗੇ ਪੈਰ ਹੀ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਆਇਆ ਅਤੇ ਅੰਤਰਜਾਮੀ ਸਤਿਗੁਰੂ ਨੇ ਬ੍ਰਹਮ ਸ਼ਕਤੀ ਨਾਲ ਦੇਖਿਆ ਕਿ ਉਹਨਾਂ ਦਾ ਪ੍ਰੇਮੀ ਆ ਰਿਹਾ ਹੈ, ਤਾਂ ਗੁਰੂ ਗੋਬਿੰਦ ਸਿੰਘ ਜੀ ਆਸਣ ਤੋਂ ਉੱਠ ਕੇ ਅੱਗੇ ਹੋ ਕੇ ਜੋਗੀ ਜੀ ਨੂੰ ਮਿਲੇ। ਬਿਰਧ ਜੋਗੀ ਰਾਜ ਸਤਿਗੁਰਾਂ ਦੇ ਚਰਨਾਂ ਉੱਪਰ ਡਿੱਗ ਕੇ ਚਰਨ ਧੂੜ ਅੱਖਾਂ ਨੂੰ ਲਾਈ ਤਾਂ ਸਤਿਗੁਰਾਂ ਨੇ ਚੁੱਕ ਕੇ ਗਲਵੱਕੜੀ ਵਿੱਚ ਲੈ ਲਿਆ ਅਤੇ ਦੀਵਾਨ ਵਿੱਚ ਲੈ ਗਏ। ਜੋਗੀ ਰਾਜ ਨੂੰ ਸਾਹਿਬਾਂ ਦੇ ਦਰਸ਼ਨ ਕਰਨ ਆਇਆਂ ਵੇਖ ਕੇ ਬੁਰਹਾਨਪੁਰ ਦੇ ਲੋਕੀ ਬੜੇ ਹੈਰਾਨ ਹੋਏ ਅਤੇ ਸੋਚਣ ਲੱਗੇ ਕਿ ਇਹ ਜ਼ਰੂਰ ਕੋਈ ਵੱਡਾ ਮਹਾਂਪੁਰਸ਼ ਹੈ ਅਤੇ ਲੋਕ ਦੂਰੋਂ ਦੂਰੋਂ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਆਉਣ ਲੱਗੇ। ਜੋਗੀ ਜੀ ਨੂੰ ਸਾਹਿਬਾਂ ਨੇ ਉਹਨਾਂ ਦਾ ਨਾਮ, ਉਹਨਾਂ ਦਾ ਜਨਮ ਮਰਨ ਦਾ ਗੇੜ ਕੱਟ ਕੇ ਜੀਵਨ ਮੁਕਤ ਕਰ ਦਿੱਤਾ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬੁਰਹਾਨਪੁਰ ਕਾਫੀ ਸਮੇਂ ਰੁਕੇ। ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੀਆਂ ਤੇ ਬੜਾ ਭਾਰੀ ਦੀਵਾਨ ਜੁੜਦਾ, ਜਿਸ ਕਰਕੇ ਇਸ ਅਸਥਾਨ ਦਾ ਨਾਮ ਗੁਰਦੁਆਰਾ ਬੜੀ ਸੰਗਤ ਜਿਹੜਾ ਉਹ ਰੱਖਿਆ ਹੋਇਆ ਹੈ। ਬੁਰਹਾਨਪੁਰ ਤੋਂ ਆਪਾਂ ਚੱਲਣ ਲੱਗੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ। ਅੱਜ ਦੀ ਯਾਤਰਾ ਆਪਣੀ ਜਿਹੜੀ ਉਹ ਸ਼ੁਰੂ ਕਰਦੇ ਹਾਂ ਤੇ ਬੈਗ ਆਪਾਂ ਜਿਹੜੇ ਉਹ ਰੱਖਦੇ ਹਾਂ ਆਪਣੇ ਪਿੱਛੇ, ਤੇ ਇੱਥੇ ਡਿੱਗੀ ਦੇ ਵਿੱਚ ਜਿਹੜੇ ਵੱਡੇ ਬੈਗ ਰੱਖ ਦਿੰਦੇ ਹੁੰਦੇ ਆ, ਛੋਟੇ ਬੈਗ ਆਪਾਂ ਜਿਹੜੇ ਆਪਦੇ ਕੋਲੇ ਰੱਖ ਲੈਂਦੇ ਹੁੰਦੇ ਆ। ਤੇ ਇੱਥੋਂ ਯਾਤਰਾ ਜਿਹੜੀ ਉਹ ਸ਼ੁਰੂ ਹੋਣ ਲੱਗੀ ਆ। ਸਮਾਂ ਸਵੇਰੇ ਸਵਾ ਕੁ ਛੇ ਵਜੇ ਦਾ ਹੋਇਆ। ਇੱਥੋਂ ਜਿਹੜੀ ਹਜ਼ੂਰ ਸਾਹਿਬ ਦੀ ਦੂਰੀ ਹੈ, ਹਜ਼ੂਰ ਸਾਹਿਬ ਦੀ ਦੂਰੀ ਤਕਰੀਬਨ ਸਾਢੇ ਕੁ ਤਿੰਨ ਸੌ ਕਿਲੋਮੀਟਰ ਹੈ। ਤੇ ਅੱਜ ਆਪਾਂ ਸ਼ਾਮ ਨੂੰ ਤਖਤ ਸ੍ਰੀ ਹਜ਼ੂਰ ਸਾਹਿਬ ਪਹੁੰਚ ਜਾਂਗੇ ਤੇ ਚੱਲਦੇ ਹਾਂ, ਅੱਜ ਦੀ ਯਾਤਰਾ ਜਿਹੜੀ ਉਹ ਆਪਣੀ ਸ਼ੁਰੂ ਕਰਦੇ ਹਾਂ। ਸਤਿ ਸ੍ਰੀ ਅਕਾਲ।
ਅੱਜ ਦੀ ਯਾਤਰਾ ਜਿਹੜੀ ਆਪਣੀ ਉਹ ਸ਼ੁਰੂ ਹੋ ਗਈ ਗੁਰਦੁਆਰਾ ਬੜੀ ਸੰਗਤ ਬੁਹਾਰਨਪੁਰ ਤੋਂ, ਹਨਾ। ਇੱਧਰ ਇਹ ਸਾਰਾ ਸ਼ਹਿਰ ਹੈ ਬੁਹਾਰਨਪੁਰ ਸ਼ਹਿਰ, ਆਪਾਂ ਜਿਹੜਾ ਉਹ ਕ੍ਰਾਸ ਕਰ ਰਹੇ ਹਾਂ। ਬਹੁਤ ਵੱਡਾ ਸ਼ਹਿਰ ਹੈ ਤੇ ਪੁਰਾਣਾ ਸ਼ਹਿਰ ਹੈ ਬੁਹਾਰਨਪੁਰ, ਤੇ ਕਾਫੀ ਸਾਰੀ ਇੰਡਸਟਰੀ ਵੀ ਇੱਥੇ ਜਿਹੜੀ ਉਹ ਹੈਗੀ ਹੈ ਇਹ ਸ਼ਹਿਰ ਦੇ ਵਿੱਚ, ਹਨਾ। ਤੇ ਮੁਸਲਿਮ ਭਾਈਚਾਰੇ ਦੀ ਆਬਾਦੀ ਬਹੁਤ ਜ਼ਿਆਦਾ ਇੱਥੇ ਇਹ ਸ਼ਹਿਰ ਦੇ ਵਿੱਚ। ਸਾਹਮਣੇ ਜਿਵੇਂ ਮਸਜਿਦ ਤੁਸੀਂ ਦੇਖ ਰਹੇ ਹੋ ਨਾ, ਵੱਡੀਆਂ ਵੱਡੀਆਂ ਮਸਜਿਦਾਂ ਇੱਥੇ ਜਿਹੜੀਆਂ ਉਹ ਹੈਗੀਆਂ ਨੇਗੀਆਂ। ਤੇ ਬਹਾਰਨਪੁਰ ਤੋਂ ਤਕਰੀਬਨ ਸਵਾ ਕੁ ਛੇ ਵਜੇ ਆਪਾਂ ਜਿਹੜੇ ਉਹ ਚੱਲ ਪਏ। ਇੱਥੋਂ ਹਜ਼ੂਰ ਸਾਹਿਬ ਦੀ ਜਿਹੜੀ ਉਹ ਦੂਰੀ ਹੈ ਤਕਰੀਬਨ ਸਾਢੇ ਕੁ ਤਿੰਨ ਸੌ ਕਿਲੋਮੀਟਰ ਹੈ। ਤੇ ਬਾਕੀ ਰਸਤੇ ਦੇ ਵਿੱਚ ਜਿੱਥੇ ਜਿੱਥੇ ਰੁਕਾਂਗੇ, ਜਿਹੜੇ ਜਿਹੜੇ ਸਥਾਨ ਆਉਣਗੇ, ਉਹ ਸਾਰੇ ਸਥਾਨਾਂ ਦੇ ਆਪਾਂ ਦਰਸ਼ਨ ਤੁਹਾਨੂੰ ਕਰਵਾਵਾਂਗੇ। ਆਹ ਸਾਰੀ ਕੁਛ ਮਾਰਕੀਟ ਹੈ ਸ਼ਹਿਰ ਬਹਾਰਨਪੁਰ ਦੀ, ਤੇ ਕਾਫੀ ਵੱਡਾ ਇਹ ਸ਼ਹਿਰ ਹੈ। ਰਾਜਸਥਾਨ ਭਵਨ ਹੈ ਇਹ ਆ ਜਿਹੜਾ ਤੁਸੀਂ ਹੁਣ ਦੇਖ ਰਹੇ ਹੋ, ਰਾਜਸਥਾਨ ਭਵਨ। ਬਹਾਰਨਪੁਰ ਸ਼ਹਿਰ ਕ੍ਰਾਸ ਕਰਨ ਸਾਰ ਸਾਰਾ ਜਿਹੜਾ ਖੇਤੀਬਾੜੀ ਵਾਲਾ ਇਲਾਕਾ ਆ ਜਾਂਦਾ। ਇਹ ਤੁਸੀਂ ਜਿਹੜੇ ਇਹ ਦੇਖ ਰਹੇ ਹੋ, ਇਹ ਸਾਰੀ ਕੇਲਿਆਂ ਦੀ ਫਸਲ ਹੈ, ਤੇ ਪਿੱਛੇ ਹਲਦੀ ਦੇ ਵੀ ਜਿਹੜੇ ਉਹ ਖੇਤ ਆਏ ਸੀ। ਇਹ ਤੁਸੀਂ ਸਾਰੇ ਦੇਖ ਰਹੇ ਹੋ, ਇਹ ਜਿਹੜੇ ਸਾਰੇ ਕੇਲਿਆਂ ਦੇ ਬੂਟੇ ਨੇ। ਬਹੁਤ ਵੱਡੀ ਪੱਧਰ ਤੇ ਇਸ ਇਲਾਕੇ ਦੇ ਵਿੱਚ ਜਿਹੜੀ ਉਹ ਖੇਤੀ ਹੁੰਦੀ ਹੈ। ਇਹ ਸਾਰਾ ਇਲਾਕਾ ਜਿਹੜਾ ਖੇਤੀਬਾੜੀ ਵਾਲਾ ਹੀ ਆ। ਆਪਾਂ ਤਿੰਨ ਚਾਰ ਦਿਨਾਂ ਦੇ ਵਿੱਚ, ਦੋ ਤਿੰਨ ਦਿਨਾਂ ਦੇ ਜਿਹੜੇ ਸਫ਼ਰ ਕਰ ਰਹੇ ਹਾਂ, ਐਮਪੀ ਦੇ ਵਿੱਚ ਆਪਾਂ ਨੂੰ ਸਫ਼ਰ ਕਰਦੇ ਹਾਂ ਦੋ ਦਿਨ ਹੋ ਗਏ, ਤੇ ਐਮਪੀ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਖੇਤੀ ਹੁੰਦੀ ਆ। ਪਿੱਛੇ ਆਪਾਂ ਤੁਹਾਨੂੰ ਦਿਖਾਈ ਸੀ ਜਿਵੇਂ ਸੋਇਆਬੀਨ ਦੀ ਖੇਤੀ ਹੈ ਨਾ, ਤੇ ਹੁਣ ਇੱਥੋਂ ਜਿਹੜੀ ਉਹ ਸਟਾਰਟ ਹੋ ਗਏ ਸਾਰੇ ਇਹ ਬਾਗ ਹਨ, ਕੇਲਿਆਂ ਦੇ ਜਿਹੜੇ ਉਹ ਬਾਗ ਸਾਰੇ ਸਟਾਰਟ ਹੋ ਗਏ। ਤੇ ਇੱਥੋਂ ਨਦੀ ਦਾ ਨਜ਼ਾਰਾ ਬਹੁਤ ਸੋਹਣਾ ਲੱਗਦਾ। ਨਦੀ ਕ੍ਰਾਸ ਆਪਾਂ ਜਿਹੜੀ ਉਹ ਕਰ ਰਹੇ ਹਾਂ, ਬਹੁਤ ਵਹਾਅ ਪਾਣੀ ਦਾ। ਇਹ ਇਸ ਸਾਲ ਇੱਧਰ ਵੀ ਬਹੁਤ ਜ਼ਿਆਦਾ ਮੀਂਹ ਪਏ ਨੇ, ਹਜ਼ੂਰ ਸਾਹਿਬ ਵੀ ਬਹੁਤ ਮੀਂਹ ਪਏ ਨੇ। ਤੇ ਇੱਧਰੋਂ ਆਪਾਂ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਹਾਂ, ਬਹੁਤ ਤੇਜ਼ ਜਿਹੜਾ ਉਹ ਪਾਣੀ ਆ ਰਿਹਾ, ਬਹੁਤ ਸਪੀਡ ਨਾਲ। ਬਹੁਤ ਵੱਡੀ ਜਿਹੜੀ ਉਹ ਨਦੀ ਹੈ। ਤੇ ਰਸਤੇ ਦੇ ਵਿੱਚ ਇਸ ਤਰ੍ਹਾਂ ਬਹੁਤ ਸਾਰੀਆਂ ਨਦੀਆਂ ਜਿਹੜੀਆਂ ਆਉਂਦੀਆਂ ਨੇ ਜਦੋਂ ਆਪਾਂ ਹਜ਼ੂਰ ਸਾਹਿਬ ਨੂੰ ਸਫ਼ਰ ਕਰਦੇ ਹਾਂ। ਤੇ ਇਹ ਇਲਾਕਾ ਸਾਰਾ ਖੇਤੀਬਾੜੀ ਵਾਲਾ, ਪਿੱਛੇ ਜਿਵੇਂ ਆਪਾਂ ਤੁਹਾਨੂੰ ਖੇਤ ਜਿਹੜੇ ਉਹ ਦਿਖਾਏ ਸੀਗੇ।
ਕੇਲੇ ਦੀ ਖੇਤੀ ਜਾਂਦੇ ਆ।
ਹਾਂਜੀ ਹਾਂ, ਕੇਲੇ ਦੀ ਖੇਤੀ ਬਹੁਤ ਜ਼ਿਆਦਾ ਹੈ ਇੱਥੇ ਇਸ ਇਲਾਕੇ ਦੇ ਵਿੱਚ। ਹਲ ਕਿਤੇ ਕਿਤੇ ਪਹਾੜ ਆ ਜਾਂਦਾ, ਕਿਤੇ ਕਿਤੇ ਪੱਧਰਾ ਜਿਹੜਾ ਇਲਾਕਾ ਆ ਜਾਂਦਾ ਆ, ਜਿਵੇਂ ਛੋਟੇ ਛੋਟੇ ਆਹ ਪਹਾੜ ਜਿਹੇ ਆ ਗਏ, ਕਿਤੇ ਕਿਤੇ ਪੱਧਰੇ ਜਿਹੜੇ ਖੇਤ ਆ ਜਾਂਦੇ ਆ।
ਹਾਂ, ਕੇਲੇ ਦਾ ਖੇਤ ਆ।
ਇਹ ਜਿਹੜਾ ਤੁਸੀਂ ਖੇਤ ਦੇਖ ਰਹੇ ਹੋ, ਇਹ ਵੀ ਸਾਰਾ ਕੇਲੇ ਦੇ ਉਹ ਖੇਤ ਨੇ। ਇਹ ਜਿਹੜੀ ਨਵੀਂ ਬਿਜਾਈ ਉਹ ਕੀਤੀ ਹੈ। ਪਿੱਛੇ ਆਪਾਂ ਤੁਹਾਨੂੰ ਜਿਹੜਾ ਬਾਗ ਜਿਵੇਂ ਦਿਖਾਇਆ ਸੀ, ਕੇਲਿਆਂ ਦੇ ਖੇਤ ਦਿਖਾਏ ਸੀ, ਉਹ ਵੱਡੇ ਸੀਗੇ ਬੂਟੇ ਉਹਨਾਂ ਦੇ, ਹਨਾ। ਤੇ ਇਹ ਜਿਹੜੀ ਫਸਲ ਸੀ ਬਹੁਤ ਛੋਟੀ ਛੋਟੀ ਸੀ, ਨਿੱਕੀ ਨਿੱਕੀ ਸੀ। ਇਹ ਹੁਣ ਜਿਹੜੀ ਉਹ ਮਤਲਬ ਫਸਲ ਜਿਹੜੀ ਬੀਜੀ ਗਈ ਹੈ। ਤੇ ਕਿਤੇ ਕਿਤੇ ਜਿਹੜੇ ਉਹ ਵੱਡੇ ਵੱਡੇ ਆਪਾਂ ਨੂੰ ਬੂਟੇ ਦੇਖਣ ਨੂੰ ਮਿਲਦੇ ਨੇ, ਕਿਤੇ ਕਿਤੇ ਛੋਟੇ ਛੋਟੇ ਬੂਟੇ ਦੇਖਣ ਨੂੰ ਮਿਲਦੇ ਨੇ। ਬਹੁਤ ਵੱਡੀ ਪੱਧਰ ਤੇ ਇਸ ਏਰੀਆ ਦੇ ਵਿੱਚ ਕੇਲੇ ਦੀ ਖੇਤੀ ਹੁੰਦੀ ਹੈ। ਇਹ ਸਾਰੀ ਬੈਲਟ ਜਿਹੜੀ ਉਹ ਹੈਗੀ, ਇਹ ਕੇਲੇ ਦੀ ਉਹ ਬੈਲਟ ਹੈ।
ਆ ਸਾਰੇ ਖੇਤ ਜਿਹੜੇ ਆਲੇ ਦੁਆਲੇ ਦਿਖ ਰਹੇ ਨੇ, ਕੇਲੇ ਦੀ ਖੇਤ ਨੇ। ਆਪਾਂ ਇਸ ਸਮੇਂ ਖੜੇ ਹਾਂ ਜੀ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਦਹਿਵੜੀ, ਦਹਿਵੜੀ ਪਿੰਡ ਦੇ ਵਿੱਚ ਜਿਹੜੇ ਗੁਰਦੁਆਰਾ ਸਾਹਿਬ ਨੇ, ਤੇ ਇੱਥੇ ਜਿਹੜਾ ਨੇੜੇ ਦਾ ਪਿੰਡ ਆ ਉਹਦਾ ਨਾਮ ਆ ਦਹਿਵੜੀ। ਆਪਾਂ ਮਹਾਰਾਸ਼ਟਰ ਦੇ ਵਿੱਚ ਐਂਟਰ ਹੋ ਗਏ, ਗੁਰਦੁਆਰਾ ਸਾਹਿਬ ਮਹਾਰਾਸ਼ਟਰ ਦੇ ਵਿੱਚ ਨੇ। ਕੱਲ੍ਹ ਆਪਾਂ ਸਾਰਾ ਦਿਨ ਐਮਪੀ ਦੇ ਵਿੱਚ ਸਫ਼ਰ ਕੀਤਾ। ਸਵੇਰੇ ਆਪਾਂ ਚੱਲੇ ਸੀਗੇ ਬਹਾਰਨਪੁਰ ਤੋਂ, ਬਹਾਰਨਪੁਰ ਮੱਧ ਪ੍ਰਦੇਸ਼ ਦੇ ਵਿੱਚ ਪੈਂਦਾ, ਤੇ ਇਸ ਸਮੇਂ ਆਪਾਂ ਪਹੁੰਚ ਗਏ ਮਹਾਰਾਸ਼ਟਰ ਦੇ ਵਿੱਚ। ਇਹ ਗੁਰਦੁਆਰਾ ਸਾਹਿਬ ਮਹਾਰਾਸ਼ਟਰ ਦੇ ਵਿੱਚ ਨੇ ਤੇ ਬਹੁਤ ਸੋਹਣਾ ਵਿਊ ਆਉਂਦਾ ਬੱਦਲਾਂ ਕਰਕੇ, ਬਹੁਤ ਸੋਹਣਾ ਨਜ਼ਾਰਾ ਜਿਹੜਾ ਆਲੇ ਦੁਆਲੇ ਦਾ ਹਨਾ। ਤੇ ਚੱਲਦੇ ਹਾਂ ਇਹ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਜਿਹੜੇ ਉਹ ਕਰਦੇ ਹਾਂ, ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਜੀ। ਤੇ ਇਹ ਸਥਾਨ ਤੇ ਜਿਹੜਾ ਆਪਾਂ ਉਹ ਮੱਥਾ ਟੇਕਦੇ ਹਾਂ, ਸਾਹਮਣੇ ਦਰਬਾਰ ਸਾਹਿਬ ਨੇ। ਤੇ ਹਾਂ ਵੀ ਨੇ ਕਿਵੇਂ ਚੱਲਦਾ ਸਫ਼ਰ?
ਵਧੀਆ ਵੀਰੇ, ਐਨ ਘੈਂਟ।
ਹੋਰ ਪਿੱਛੇ ਨੇ ਬਹੁਤ ਸੋਹਣਾ ਆਉਂਦਾ, ਬੱਦਲ ਬਹੁਤ ਸੋਹਣੇ ਆਉਂਦੇ ਨੇ ਪਿੱਛੇ। ਹਾਂ, ਇਹ ਦਰਬਾਰ ਸਾਹਿਬ ਨੇ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਜੀ ਗੁਰਦੁਆਰਾ ਸਾਹਿਬ ਦੇ ਹਨਾ। ਚੱਲਦੇ ਹਾਂ ਦਰਬਾਰ ਸਾਹਿਬ ਦੇ ਵਿੱਚ ਆਪਾਂ ਮੱਥਾ ਟੇਕਦੇ ਹਾਂ। ਤੇ ਇੱਧਰ ਵਾਲੀ ਸਾਈਡ ਨਿਸ਼ਾਨ ਸਾਹਿਬ ਸੁਸ਼ੋਭਿਤ ਨੇ। ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ, ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕ ਲਿਆ, ਤੇ ਇੱਥੇ ਸਾਰੀਆਂ ਸੰਗਤਾਂ ਵਾਸਤੇ ਜਿਹੜਾ ਉਹ ਚਾਹ ਦਾ ਲੰਗਰ ਹੈ। ਸਾਰੀਆਂ ਸੰਗਤਾਂ ਚਾਹ ਛਕ ਕੇ ਫਿਰ ਇੱਥੋਂ ਅੱਗੇ ਨੂੰ ਜਿਹੜਾ ਆਪਣਾ ਯਾਤਰਾ ਜਿਹੜੀ ਉਹ ਸ਼ੁਰੂ ਕਰਨਗੀਆਂ।
ਹਾਂਜੀ ਪਾਤਸ਼ਾਹ, ਆਪਣਾ ਬਾਬਾ ਸੁਲੱਖਣ ਸਿੰਘ ਜੀ ਆਏ ਸਨ ਦੋ ਹਜ਼ਾਰ ਈਸਵੀ ਦੇ ਵਿੱਚ। ਤੇ ਇੱਥੇ ਆ ਕੇ ਭਗਤੇ ਦਾ ਹੋਟਲ ਪਿੱਛੋਂ ਸਰਦਾਰ ਦਾ ਵਾ, ਆਪਣੇ ਸਿੱਖ ਭਾਈ ਦਾ ਵਾ, ਉੱਥੇ ਹੋਟਲ ਤੇ ਆਏ ਤੇ ਇੱਥੇ ਉਹਨਾਂ ਨੂੰ ਕਿਹਾ ਸੀ ਬਾਬਾ ਸੁਲੱਖਣ ਸਿੰਘ ਜੀ ਲੋਹ ਲੰਗਰ ਵਾਲੇ ਅਨੰਦਪੁਰ ਸਾਹਿਬ ਤੋਂ ਉਹ ਇੱਥੇ ਆਏ ਸੀ। ਜਿਹੜੀ ਸੰਗਤ ਸ੍ਰੀ ਹਜ਼ੂਰ ਸਾਹਿਬ ਜਾਂਦੀ ਹੈ ਪੰਜਾਬ ਤੋਂ, ਤੇ ਰਸਤੇ ਦੇ ਵਿੱਚ ਇੱਥੇ ਰੁਕਣ ਦੇ ਲਈ ਲਾਗੇ ਚਾਗੇ ਕੋਈ ਗੁਰਦੁਆਰਾ ਸਾਹਿਬ ਹੁੰਦਾ ਨਹੀਂ, ਕੋਈ ਰਹਿਣ ਦੀ ਥਾਂ ਨਹੀਂ। ਤੇ ਉਸ ਟਾਈਮ ਤੋਂ ਬਾਅਦ ਫਿਰ ਬਾਬਾ ਸੁਲੱਖਣ ਸਿੰਘ ਨੇ ਸੋਚਿਆ ਵੀ ਇੱਥੇ ਕੋਈ ਰੁਕਣ ਨੂੰ ਥਾਂ ਚਾਹੀਦਾ। ਫਿਰ ਇੱਥੇ ਮੁੱਲ ਜ਼ਮੀਨ ਲਈ ਸੰਨ ਦੋ ਹਜ਼ਾਰ ਦੇ ਕਰੀਬ ਛਿਆਲੀ ਹਜ਼ਾਰ ਨੂੰ ਕਿੱਲਾ, ਤਿੰਨ ਏਕੜ ਜ਼ਮੀਨ ਲਈ ਹੈ। ਦੋ ਏਕੜ ਦੇ ਵਿੱਚ ਖੇਤੀ ਹੈ, ਇੱਕ ਏਕੜ ਦੇ ਵਿੱਚ ਇਹ ਬਣਿਆ ਵਾ। ਤੇ ਸੰਗਤ ਜੋ ਵੀ ਜਾ ਸਕੇ ਇੱਥੋਂ ਤਿੰਨ ਸੌ ਕਿਲੋਮੀਟਰ ਰਹਿ ਜਾਂਦਾ ਬਾਬਾ ਜੀ, ਫਿਰ ਇੱਥੇ ਪੜਾਅ ਕਰ ਸਕਦੀ ਹੈ ਸੰਗਤ। ਇੱਥੇ ਪੜਾਅ ਕਰਕੇ ਪ੍ਰਸ਼ਾਦਾ ਪਾਣੀ ਤੇ ਰਾਤ ਨੂੰ ਰੁਕਣ ਦੇ ਲਈ ਬਾਬਾ ਸੁਲੱਖਣ ਸਿੰਘ ਜੀ ਕਿਰਪਾ ਕੀਤੀ ਤੇ ਇੱਥੇ ਆ ਕੇ ਬਾਬਾ ਜੀ ਸਥਾਨ ਬਣਾਇਆ। ਚੰਗਾ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਆਪਾਂ ਦਰਸ਼ਨ ਕਰਕੇ ਤੇ ਇੱਥੇ ਚਾਹ ਦਾ ਲੰਗਰ ਛਕ ਕੇ ਇੱਥੋਂ ਹੁਣ ਅੱਗੇ ਨੂੰ ਆਪਾਂ ਯਾਤਰਾ ਜਿਹੜੀ ਆਪਣੀ ਸ਼ੁਰੂ ਕਰਨ ਲੱਗੇ ਹਾਂ। ਤੇ ਸਾਰੀਆਂ ਸੰਗਤਾਂ ਆਪਣੇ ਨਾਲ ਦੀਆਂ ਤਿਆਰ ਨੇ ਤੇ ਚੱਲਦੇ ਹਾਂ, ਬੱਸ ਦੇ ਵਿੱਚ ਬੈਠਦੇ ਹਾਂ ਤੇ ਅੱਗੇ ਦਾ ਜਿਹੜਾ ਉਹ ਸਫ਼ਰ, ਅੱਗੇ ਦੀ ਯਾਤਰਾ ਜਿਹੜੀ ਉਹ ਸ਼ੁਰੂ ਕਰਦੇ ਹਾਂ। ਸਤਿ ਸ੍ਰੀ ਅਕਾਲ। ਗੁਰਦੁਆਰਾ ਸਾਹਿਬ ਤੋਂ ਆਪਾਂ ਚੱਲਣ ਲੱਗੇ ਹਾਂ, ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਜੀ ਤੋਂ ਅੱਗੇ ਦੀ ਯਾਤਰਾ ਜਿਹੜੀ ਉਹ ਸ਼ੁਰੂ ਕਰਨ ਲੱਗੇ ਹਾਂ। ਤੇ ਬਾਬਾ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਚਾਹ ਦਾ ਲੰਗਰ ਤਿਆਰ ਕੀਤਾ ਸਾਰੀਆਂ ਸੰਗਤਾਂ ਵਾਸਤੇ। ਤੇ ਬਾਬਾ ਜੀ ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਬਾਬਾ ਜੀ ਰਣਵੀਰ ਸਿੰਘ ਆ ਜੀ।
ਠੀਕ ਹੈ, ਠੀਕ। ਕਿੱਥੋਂ ਤੁਸੀਂ?
ਮੈਂ ਹਰਿਆਣੇ ਤੋਂ ਜੀ।
ਹਰਿਆਣੇ ਤੋਂ, ਠੀਕ ਹੈ ਜੀ। ਧੰਨਵਾਦ ਬਾਬਾ ਜੀ ਤੁਹਾਡਾ ਬਹੁਤ ਬਹੁਤ ਜੀ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਅੱਗੇ ਆਪਾਂ ਯਾਤਰਾ ਜਿਹੜੀ ਉਹ ਸ਼ੁਰੂ ਕਰਨ ਲੱਗੇ ਹਾਂ। ਹਾਂਜੀ, ਕਿਵੇਂ ਚੱਲ ਰਹੀ ਹੈ ਜੀ ਯਾਤਰਾ?
ਬਹੁਤ ਠੀਕ ਰਹੀ ਜੀ ਯਾਤਰਾ ਆਪਣੀ।
ਹਾਂਜੀ,
ਸੁਬਾਹ ਬ੍ਰਹਮਪੁਰ ਤੋਂ ਚੱਲੇ ਆ, ਮਤਲਬ ਅੰਮ੍ਰਿਤ ਵੇਲੇ ਗਵਾਲੀਅਰ ਤੋਂ ਹੁੰਦੇ ਹੋਏ ਬ੍ਰਹਮਪੁਰ ਸਟੇ ਸੀ ਰਾਤਰੀ ਦਾ।
ਹਾਂਜੀ
ਸੰਗਤ ਦੇ ਨਾਲ ਪ੍ਰਸ਼ਾਦਾ ਪਾਣੀ ਛਕ ਕੇ ਬੜੇ ਆਨੰਦ ਨਾਲ ਰਾਤਰੀ ਬਤੀਤ ਹੋਈ। ਸਵੇਰੇ ਉੱਥੋਂ ਉੱਠ ਕੇ ਬ੍ਰਹਮਪੁਰ ਤੋਂ ਚੱਲੇ ਆ ਨੰਦੇੜ ਸਾਹਿਬ, ਤਖਤ ਸ੍ਰੀ ਹਜ਼ੂਰ ਸਾਹਿਬ ਵੱਲ ਨੂੰ ਜਾ ਰਹੇ ਹੈ।
ਸਾਹਮਣੇ ਆ ਗਿਆ ਜੀ ਬੋਰਡ ਨਾਗਪੁਰ ਦਾ। ਨਾਗਪੁਰ ਹੈਗਾ ਇੱਥੋਂ ਤਿੰਨ ਸੌ ਵੀਹ ਕਿਲੋਮੀਟਰ। ਤੇ ਅੱਜ ਆਪਾਂ ਚੱਲ ਪਏ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਤੋਂ ਹਨਾ, ਅੱਗੇ ਦਾ ਆਪਣਾ ਸਫ਼ਰ ਜਿਹੜਾ ਉਹ ਸ਼ੁਰੂ ਕਰ ਲਿਆ। ਤੇ ਅੱਜ ਆਪਾਂ ਸ਼ਾਮ ਤੱਕ ਪਹੁੰਚ ਜਾਂਗੇ ਤਖਤ ਸ੍ਰੀ ਹਜ਼ੂਰ ਸਾਹਿਬ ਨੰਦੇੜ ਸਾਹਿਬ। ਸ਼ਾਮ ਨੂੰ ਆਪਾਂ ਉੱਥੇ ਪਹੁੰਚ ਜਾਂਗੇ। ਬਾਕੀ ਰਸਤੇ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਹੋਰ ਰੁਕਾਂਗੇ, ਜਿੱਥੇ ਜਿਹੜਾ ਲੰਗਰ ਛਕਾਂਗੇ, ਪ੍ਰਸ਼ਾਦਾ ਛਕਾਂਗੇ। ਤੇ ਇਹ ਜਿਹੜਾ ਸਾਰਾ ਇਲਾਕਾ ਇਹ ਖੇਤੀਬਾੜੀ ਵਾਲਾ ਏਰੀਆ ਆਪਾਂ ਤੁਹਾਨੂੰ ਪਹਿਲਾਂ ਵੀ ਜਿਹੜਾ ਉਹ ਦਿਖਾਇਆ ਸੀ ਹਨਾ, ਤੇ ਪਿੱਛੋਂ ਵੀ ਆਪਾਂ ਦਿਖਾਉਂਦੇ ਆਏ ਹਾਂ। ਕੇਲੇ ਦੀ ਖੇਤੀ ਬਹੁਤ ਵੱਡੀ ਪੱਧਰ ਤੇ ਹੁੰਦੀ ਹੈ ਤੇ ਹੋਰ ਵੀ ਬਹੁਤ ਸਾਰੀਆਂ ਫਸਲਾਂ ਇੱਥੇ ਹੁੰਦੀਆਂ ਨੇ ਇਸ ਏਰੀਆ ਦੇ ਵਿੱਚ। ਤੇ ਟਰੱਕ ਬਹੁਤ ਜ਼ਿਆਦਾ ਇਸ ਰੋਡ ਤੇ ਰੂਟ ਤੇ ਜਿਹੜੇ ਉਹ ਦੇਖਣ ਨੂੰ ਮਿਲਦੇ ਨੇ ਆਪਾਂ ਨੂੰ। ਕੱਲ੍ਹ ਦੀ ਆਪਾਂ ਜਿਵੇਂ ਤੁਹਾਨੂੰ ਕੱਲ੍ਹ ਦੇ ਬਲੌਗ ਦੇ ਵਿੱਚ ਵੀ ਜਿਹੜਾ ਆਪਾਂ ਦਿਖਾਇਆ ਸੀ। ਤੇ ਹੋਰ ਆਵਾਜਾਈ ਬਹੁਤ ਘੱਟ ਮਿਲਦੀ ਆ। ਨੈਸ਼ਨਲ ਹਾਈਵੇ ਆ ਇਹ, ਇਹਦੇ ਤੇ ਟ੍ਰੈਫਿਕ ਬਹੁਤ ਘੱਟ ਆ। ਟਾਵਾਂ ਟਾਵਾਂ ਟਰੱਕ ਜਿਹੜਾ ਉਹ ਜਾਂਦਾ ਮਿਲੂ ਇਹਦੇ ਤੇ। ਤੇ ਮੌਸਮ ਬਹੁਤ ਵਧੀਆ ਹੋਇਆ ਹੋਇਆ ਕੱਲ੍ਹ ਦਾ ਮੀਂਹ ਪੈਣ ਕਰਕੇ। ਇਸ ਸਮੇਂ ਜਿਹੜੇ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਸਾਹਿਬ ਦਾ ਨਾਮ ਹੈ ਜੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਬਾਲਾਪੁਰ। ਬਾਲਾਪੁਰ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਨੇ ਬਿਲਕੁਲ ਮੇਨ ਹਾਈਵੇ ਤੇ। ਤੇ ਰਾਸਤੇ ਦੇ ਵਿੱਚ ਕਾਫੀ ਜਿਹੜੇ ਗੁਰੂ ਘਰ ਆਉਂਦੇ ਨੇ, ਗੁਰਦੁਆਰਾ ਸਾਹਿਬ ਆਉਂਦੇ ਨੇ। ਜਿਵੇਂ ਦੱਸਿਆ ਜਾਂਦਾ ਵੀ ਪਹਿਲੇ ਸਮਿਆਂ ਦੇ ਵਿੱਚ ਜਦੋਂ ਇੱਧਰ ਸੰਗਤਾਂ ਆਉਂਦੀਆਂ ਹੁੰਦੀਆਂ ਸੀ ਤਾਂ ਰਾਹ ਦੇ ਵਿੱਚ ਪੜਾਅ ਬਹੁਤ ਘੱਟ ਹੁੰਦੇ ਸੀ, ਤਾਂ ਜਿਹੜੇ ਕਾਰ ਸੇਵਾ ਵਾਲੇ ਬਾਬਿਆਂ ਵੱਲੋਂ ਅਲੱਗ-ਅਲੱਗ ਥਾਵਾਂ ਤੇ ਜਿਹੜੇ ਉਹ ਗੁਰਦੁਆਰੇ ਬਣਾਏ ਗਏ ਵਿਸ਼ਰਾਮ ਕਰਨ ਨੂੰ ਜਾਂ ਲੰਗਰ ਵਾਸਤੇ ਹਨਾ। ਤੇ ਇੱਥੇ ਹੁਣ ਸਾਰੀਆਂ ਸੰਗਤਾਂ ਜਿਹੜੀਆਂ ਉਹ ਲੰਗਰ ਛਕਣਗੀਆਂ। ਪਿਛਲੇ ਗੁਰਦੁਆਰਾ ਸਾਹਿਬ 'ਚ ਆਪਾਂ ਚਾਹ ਛਕੀ ਸੀ, ਤੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ, ਫਿਰ ਲੰਗਰ ਜਿਹੜਾ ਉਹ ਛਕ ਕੇ ਫਿਰ ਇੱਥੋਂ ਅੱਗੇ ਦਾ ਜਿਹੜਾ ਆਪਾਂ ਸਫ਼ਰ ਉਹ ਸ਼ੁਰੂ ਕਰਾਂਗੇ। ਇੱਥੋਂ ਆਪਾਂ ਸਿੱਧਾ ਉਹ ਹਜ਼ੂਰ ਸਾਹਿਬ ਜਾਵਾਂਗੇ। ਤੇ ਇਸ ਹਾਈਵੇ ਤੇ ਆਪਾਂ ਸਫ਼ਰ ਕਰ ਰਹੇ ਹਾਂ ਤੇ ਇਹਦੇ ਤੇ ਜ਼ਿਆਦਾ ਟਰੱਕੇ ਚੱਲਦੇ ਨੇ, ਸਾਰੀਆਂ ਮਾਲ ਵਾਲੀਆਂ ਗੱਡੀਆਂ ਜਿਹੜੀਆਂ ਉਹ ਜਾਂਦੀਆਂ ਨੇ ਇਸ ਰੋਡ ਤੇ। ਜਿਹੜੀ ਜਗ੍ਹਾ ਤੇ ਆਪਾਂ ਹੁਣ ਖੜੇ ਆ, ਇੱਥੋਂ ਤਖਤ ਸ੍ਰੀ ਹਜ਼ੂਰ ਸਾਹਿਬ ਦੀ ਜਿਹੜੀ ਉਹ ਦੂਰੀ ਆ ਉਹ ਦੋ ਸੌ ਸੋਲਾਂ ਕਿਲੋਮੀਟਰ ਹੈ। ਤੇ ਦੋ ਸੌ ਸੋਲਾਂ ਕਿਲੋਮੀਟਰ ਦਾ ਆਪਣਾ ਸਫ਼ਰ ਜਿਹੜਾ ਉਹ ਰਹਿ ਗਿਆ। ਤੇ ਸਮਾਂ ਕਿੰਨੇ ਵਜੇ ਦਾ ਹੋਇਆ ਬਾਈ ਉਹਨਾਂ ਨੇ?
ਸਮਾਂ ਹੋ ਚੁੱਕਿਆ ਜੀ ਦਸ ਵੱਜਣ ਵਾਲੇ ਨੇ, ਪੰਜ ਕੁ ਮਿੰਟ ਰਹਿੰਦੇ ਨੇ।
ਹਾਂ, ਦਸ ਵਜੇ ਦਾ ਟਾਈਮ ਹੋਇਆ। ਆਪਾਂ ਸਵਾ ਕੁ ਛੇ ਵਜੇ ਚੱਲੇ ਸੀਗੇ। ਆਪਣਾ ਕਿਹੜਾ ਸੀ ਉਹ ਸਥਾਨ ਜਿੱਥੇ ਰਾਤ ਰੁਕੇ ਸੀ ਆਪਾਂ? ਬੁਹਾਰਨਪੁਰ।
ਸਹਾਰਨਪੁਰ।
ਬੁਹਾਰਨਪੁਰ ਤੋਂ ਸਵਾ ਛੇ ਚੱਲੇ ਸੀਗੇ, ਦਸ ਵਜੇ ਆਪਾਂ ਇਹ ਜਗ੍ਹਾ ਤੇ ਪਹੁੰਚ ਗਏ ਬਾਲਾਪੁਰ। ਇੱਥੋਂ ਦੋ ਸੌ ਸੋਲਾਂ ਕਿਲੋਮੀਟਰ ਦੂਰੀ ਆ। ਤੇ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ, ਫਿਰ ਲੰਗਰ ਛਕ ਕੇ ਇੱਥੋਂ ਅੱਗੇ ਨੂੰ ਜਿਹੜਾ ਆਪਾਂ ਸਫ਼ਰ ਸ਼ੁਰੂ ਕਰਾਂਗੇ। ਤੇ ਜਿਹੜੇ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ, ਵਿੱਚ ਵਿੱਚ ਤਾਂ ਕਈ ਸਥਾਨ ਜਿਹੜੇ ਇਤਿਹਾਸਕ ਹੁੰਦੇ ਨੇ, ਜਿਵੇਂ ਇਹ ਸਥਾਨ ਆ, ਇਹ ਇੱਥੇ ਸੰਗਤਾਂ ਦੇ ਵਿਸ਼ਰਾਮ ਕਰਨ ਵਾਸਤੇ ਜਾਂ ਲੰਗਰ ਵਾਸਤੇ ਬਣਾਏ ਗਏ ਨੇ। ਤੇ ਜਿਹੜੇ ਜਿਹੜੇ ਇਤਿਹਾਸਕ ਸਥਾਨ ਨੇ ਉਹਨਾਂ ਦਾ ਆਪਾਂ ਇਤਿਹਾਸ ਸਾਰਾ ਮਤਲਬ ਦੱਸਦੇ ਹੁੰਦੇ ਹਾਂ। ਜਿਵੇਂ ਇਹ ਸਥਾਨ ਹੈ, ਇਹ ਮਤਲਬ ਲੰਗਰ ਵਾਸਤੇ ਬਣਾਇਆ ਗਿਆ, ਵਿਸ਼ਰਾਮ ਵਾਸਤੇ ਬਣਾਇਆ ਗਿਆ ਹਨਾ।
ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਰੁਕੇ ਸੀਗੇ ਤੇ ਇੱਥੇ ਆਪਾਂ ਨੂੰ ਛੋਟਾ ਜਿਹਾ ਭਜੰਗੀ ਮਿਲਿਆ। ਤੇ ਅਸੀਂ ਨਾਮ ਦੱਸੋ ਜੀ, ਕੀ ਆ ਤੁਹਾਡਾ?
ਨਾਂ ਦੱਸ ਆਪਣਾ।
ਚੰਗੀ ਆ।
ਨਹੀਂ, ਕਰਨਵੀਰ ਸਿੰਘ।
ਕਰਨਵੀਰ ਸਿੰਘ।
ਫਤਿਹ ਬੁਲਾ ਦਿਓ, ਫਤਿਹ।
ਫਤਿਹ ਬੁਲਾਓ, ਫਤਿਹ। ਚਿੰਕਾਰੇ ਸੱਟੋ,
ਖਾਲਸਾ ਵਾਹਿਗੁਰੂ ਜੀ ਫਤਿਹ।
ਚਿੰਕਾਰੇ ਸੱਟੋ, ਚਿੰਕਾਰੇ ਸੱਟੋ।
ਤੁਹਾਡੇ ਦੇ ਸਾਰੇ ਸਿੰਗਰ ਭਾਵੇਂ ਸਤਿ ਸ੍ਰੀ ਅਕਾਲ। ਅਕਾਲ।
ਤੇ ਇੱਥੇ ਗੁਰਦੁਆਰਾ ਸਾਹਿਬ ਦੇ ਨੇੜੇ ਬਾਈ ਹੁਣੀ ਵੇਚ ਰਹੇ ਸੀ ਕੇਲੇ।
क्या रेट है
इसका साठ रुपए डजन
है दर्जन?
हाँ डजन।
अच्छा,
दर्जन में देते हो, किलो में नहीं देते?
किलो में भी दे देंगे आपको।
अच्छा ठीक।
हमारे पचास रुपए किलो दे देते हैं।
पचास रुपए किलो।
यहाँ से जाते हैं। हाँ
ਰੇਟ ਇਹ ਭਾਈ ਇੱਧਰ ਸ- ਇਹ ਇਸ ਇਲਾਕੇ ਦੇ ਵਿੱਚ ਕੇਲਾ ਬਹੁਤ ਹੁੰਦਾ ਨਾ।
ठीक ठीक लगाओ यार जो आपका है,
ਪਿੱਛੇ ਆਪਾਂ ਤੁਹਾਨੂੰ ਦਿਖਾਇਆ ਸੀ ਵੀ ਖੇਤ ਸੀਗੇ ਹਨਾ।
ਪਰ ਰੇਟ ਆਪਣੇ ਜਿੰਨਾ ਹੀ ਆ, ਰੇਟ ਆਪਣੇ ਜਿੰਨਾ ਹੀ ਆ।
ਹਾਂ, ਰੇਟ ਦਾ ਬਾਈ ਬਾਈ ਨੇ ਫਿਰ ਉਹ ਹਿਸਾਬ ਨਾਲ ਦੱਸਣਾ ਨਾ ਰੇਟ। ਹਾਂ,
ਤੁਹਾਡੇ ਏਰੀਆ ਵਾਲਾ ਰੇਟ ਦੱਸੋ ਬਾਈ ਜੀ, ਤੁਹਾਡੇ ਏਰੀਆ ਵਾਲਾ ਜਿਹੜਾ ਤੁਹਾਡੇ ਏਰੀਆ ਦਾ ਰੇਟ आपके एरिया का रेट है ना जो बताओ।
हाँ हाँ, हमारे आपकी तरफ का चालीस रुपए डजन से आता है, चालीस का बारह आता है।
ਚਾਲੀਸ ਕਾ ਬਾਰਾ।
हाँ।
ਆਪਾਂ ਪਹੁੰਚ ਗਏ ਜੀ ਨੰਦੇੜ ਸਾਹਿਬ ਤੇ ਇੱਥੋਂ ਜਿਹੜੀ ਤਖਤ ਸ੍ਰੀ ਹਜ਼ੂਰ ਸਾਹਿਬ ਦੀ ਦੂਰੀ ਉਹ ਚਾਰ ਕਿਲੋਮੀਟਰ ਹੈ। ਤੇ ਆਹ ਰੋਡ ਦੇ ਦੂਸਰੀ ਸਾਈਡ ਪਤਾ ਨਹੀਂ ਤੇ ਇੱਥੇ ਖੈਰ ਕੋਈ ਮੇਲਾ ਲੱਗਿਆ ਹੋਇਆ ਜਾਂ ਸ਼ਾਇਦ ਕੋਈ ਨਰਾਤਿਆਂ ਕਰਕੇ ਹਨਾ, ਅਹ ਜਾਂ ਇੱਧਰ ਦਾ ਇਹਨਾਂ ਦਾ ਕੋਈ ਸੱਭਿਆਚਾਰਕ ਮੇਲਾ ਹੋਊ। ਤੇ ਬਹੁਤ ਇਕੱਠ ਆ, ਤੁਸੀਂ ਦੇਖੋ ਕਿੰਨਾ ਭਾਰੀ ਜਿਹੜਾ ਉਹ ਇਕੱਠ ਆ। ਤੇ ਸਮਾਂ ਜਿਹੜਾ ਉਹ ਪੌਣੇ ਕੁ ਪੰਜ ਵਜੇ ਦਾ ਹੋ ਗਿਆ। ਬਹੁਤ ਵਧੀਆ ਟਾਈਮ ਆਪਾਂ ਪਹੁੰਚ ਗਏ। ਚਾਰ ਕਿਲੋਮੀਟਰ ਇੱਥੋਂ ਤਖਤ ਸ੍ਰੀ ਹਜ਼ੂਰ ਸਾਹਿਬ ਦੀ ਜਿਹੜੀ ਦੂਰੀ ਰਹਿ ਗਈ ਤੇ ਆਪਾਂ ਐਂਟਰ ਹੋ ਗਏ ਨੰਦੇੜ ਸ਼ਹਿਰ ਦੇ ਵਿੱਚ। ਦੂਸਰੀ ਸੜਕ ਸਾਰੀ ਫੁੱਲ ਹੋਈ ਹੋਈ ਆ। ਤੇ ਇੱਥੇ ਨਾ ਇਹਨਾਂ ਨੇ ਪੋਸਟਰ ਲਾਏ ਹੋਏ ਨੇ, ਉੱਪਰ ਇਹਨਾਂ ਨੇ ਲਿਖਿਆ ਹੋਇਆ ਬੰਜਾਰਾ ਮਾਰਚ ਹਨਾ, ਬੰਜਾਰਾ ਮਾਰਚ ਲਿਖਿਆ ਹੋਇਆ ਜੀ। ਤੇ ਅ, ਬਾਕੀ ਗਲ ਦੇ ਵਿੱਚ ਇਹ ਪਿੰਕ ਪਿੰਕ ਰੰਗ ਦੇ ਆ ਪਾਏ ਹੋਏ ਨੇ ਤੇ ਕੱਪੜੇ ਇਹਨਾਂ ਦੇ ਇਸ ਤਰ੍ਹਾਂ ਦੇ ਪਾਏ ਹੋਏ ਨੇ। ਜਿਹੜੀਆਂ ਇੱਧਰਲੀਆਂ ਔਰਤਾਂ ਨੇ ਉਹਨਾਂ ਦੇ ਸਾੜੀਆਂ ਲਾ ਕੇ ਸ਼ੀਸ਼ਿਆਂ ਸ਼ੀਸ਼ਿਆਂ ਵਾਲੇ ਕੱਪੜੇ ਪਾਏ ਹੋਏ ਨੇ। ਤੇ ਗੱਡੀਆਂ ਬਹੁਤ ਨੇ, ਬਹੁਤ ਲੰਬੀ ਇੱਕ ਤਰੀਕੇ ਦਾ ਮਾਰਚ ਆ ਇਹ, ਜਿਵੇਂ ਰੈਲੀ ਕੱਢਦੇ ਹੁੰਦੇ ਆ ਨਾ ਤੇ ਉਵੇਂ ਆ। ਬਹੁਤ ਇੱਕ ਡੇਢ ਕਿਲੋਮੀਟਰ ਤਾਂ ਹੋ ਗਿਆ ਆਪਾਂ ਨੂੰ ਅ, ਨਾਲ ਨਾਲ ਆਉਂਦਿਆਂ ਨੂੰ।
ਮਹਾ ਗਲੋਰ ਮੋਰਚਾ।
ਮੋਰਚਾ ਹੈ ਨਾ ਜੀ ਕੋਈ ਇਹਨਾਂ ਦਾ ਆਪਦਾ ਹੋਊ, ਇਹਨਾਂ ਦਾ ਕੋਈ ਮੋਰਚਾ ਜਾਂ ਮਾਰਚ ਕੱਢ ਰਹੇ ਨੇ ਇਹ।
ਹਾਂ।
ਆਪਾਂ ਪਹੁੰਚ ਗਏ ਜੀ ਹਜ਼ੂਰ ਸਾਹਿਬ ਨੰਦੇੜ ਤੇ ਬੱਸ ਆਪਣੀ ਜਿਹੜੀ ਇੱਧਰ ਉਹ ਖੜੀ ਹੈ, ਸਾਰੀਆਂ ਸੰਗਤਾਂ ਬੱਸ ਦੇ ਵਿੱਚੋਂ ਉਤਰ ਰਹੀਆਂ ਨੇ। ਤੇ ਆਪਾਂ ਪਹਿਲਾਂ ਇੱਥੇ ਜਿਹੜੇ ਉਹ ਰਿਹਾਇਸ਼ ਦੇ ਪ੍ਰਬੰਧ ਕਰਾਂਗੇ ਸਾਰਾ ਅ, ਸਾਰੀਆਂ ਸੰਗਤਾਂ ਵਾਸਤੇ ਹਨਾ, ਵੀ ਕਿੱਥੇ ਰਹਿਣ ਨੂੰ ਮਿਲਦਾ, ਕਿਉਂਕਿ ਜਿਵੇਂ ਹੁਣ ਦੁਸਹਿਰਾ ਜਿਹੜਾ ਉਹ ਅ, ਮਤਲਬ ਦੁਸਹਿਰਾ ਇੱਥੇ ਮਨਾਇਆ ਜਾਂਦਾ, ਦੁਸਹਿਰੇ ਦਾ ਜਿਹੜਾ ਮਹੱਲਾ ਹੁੰਦਾ, ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਆਉਂਦੀਆਂ ਨੇ ਪੰਜਾਬ ਤੋਂ ਜਾਂ ਇੱਥੇ ਦੀਆਂ ਜਿਹੜੀਆਂ ਲੋਕਲ ਸੰਗਤਾਂ, ਤੇ ਉਹ ਮਤਲਬ ਇੱਥੇ ਇਕ- ਇਕੱਠ ਬਹੁਤ ਹੁੰਦਾ ਸੰਗਤਾਂ ਦਾ। ਉਸ ਕਰਕੇ ਦੇਖਣਾ ਪਊਗਾ ਵੀ ਕਿੱਥੇ ਰਿਹਾਇਸ਼ ਦਾ ਪ੍ਰਬੰਧ ਬਣਦਾ। ਅ, ਬੱਸ ਦੇ ਵਿੱਚੋਂ ਸਾਰੀਆਂ ਸੰਗਤ ਉਤਰ ਰਹੀਆਂ ਨੇ। ਰਿਹਾਇਸ਼ ਦੇ ਪ੍ਰਬੰਧ ਕਰਕੇ ਥੋੜ੍ਹਾ ਟਾਈਮ ਰੈਸਟ ਕਰਕੇ ਫਿਰ ਆਪਾਂ ਦਰਸ਼ਨ ਕਰਨ ਵਾਸਤੇ ਜਿਹੜਾ ਉਹ ਜਾਵਾਂਗੇ।
ਸੋ ਚੱਲਦੇ ਹਾਂ, ਸਮਾਨ ਵਗੈਰਾ ਜਿਹੜਾ ਉਤਾਰਦੇ ਹਾਂ ਬੱਸ ਚੋਂ, ਰਿਹਾਇਸ਼ ਦੇ ਪ੍ਰਬੰਧ ਕਰਦੇ ਹਾਂ ਇੱਥੇ। ਆਪਾਂ ਹੁਣ ਜਾ ਰਹੇ ਹਾਂ ਗੁਰਦੁਆਰਾ ਲੰਗਰ ਸਾਹਿਬ ਵੱਲ ਨੂੰ ਬੱਸ ਦੇ ਵਿੱਚੋਂ ਉਤਰ ਕੇ, ਤੇ ਦੁਸਹਿਰੇ ਦੀਆਂ ਸਾਰੀਆਂ ਰੌਣਕਾਂ ਤੁਸੀਂ ਦੇਖ ਰਹੇ ਹੋ ਇੱਥੇ, ਗੁਰੂ ਦੀਆਂ ਲਾਡਲੀਆਂ ਫੌਜਾਂ ਹਨਾ। ਤੇ ਦੁਸਹਿਰਾ ਸਾਰਾ ਆਪਾਂ ਦਿਖਾਵਾਂਗੇ ਵੀ ਕਿਸ ਤਰ੍ਹਾਂ ਦੁਸਹਿਰੇ ਦਾ ਮਹੱਲਾ ਜਿਹੜਾ ਇੱਥੇ ਉਹ ਹੁੰਦਾ ਹਜ਼ੂਰ ਸਾਹਿਬ। ਬਾਕੀ ਆਪਾਂ ਹੁਣ ਚੱਲਦੇ ਹਾਂ ਗੁਰਦੁਆਰਾ ਲੰਗਰ ਸਾਹਿਬ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਵੀਡੀਓਜ਼ ਆਉਣਗੀਆਂ ਦੁਸਹਿਰੇ ਦੀਆਂ, ਉਹ ਸਾਰਾ ਆਪਾਂ ਅਲੱਗ ਤੋਂ ਪਾਵਾਂਗੇ। ਤੇ ਹਰੇਕ ਸਾਲ ਇਸੇ ਤਰ੍ਹਾਂ ਬਹੁਤ ਭਾਰੀ ਇਕੱਠ ਹੁੰਦਾ ਦੁਸਹਿਰੇ ਤੇ, ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜਾਬ ਤੋਂ ਸੰਗਤਾਂ ਆਉਂਦੀਆਂ ਨੇ ਹਨਾ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ, ਆਪਾਂ ਪਹੁੰਚ ਗਏ ਸੀਗੇ ਤਖਤ ਸ੍ਰੀ ਹਜ਼ੂਰ ਸਾਹਿਬ ਨੰਦੇੜ ਸਾਹਿਬ, ਤੇ ਆਪਾਂ ਨੂੰ ਜਿਹੜਾ ਸਰਾਂ ਦੇ ਵਿੱਚ ਕਮਰਾ ਮਿਲ ਗਿਆ। ਗੁਰਦੁਆਰਾ ਲੰਗਰ ਸਾਹਿਬ ਤੋਂ ਛੇ ਸੱਤ ਕਿਲੋਮੀਟਰ ਦੂਰ ਇਹ ਜਿਹੜੀ ਉਹ ਸਰਾਂ ਬਣੀ ਹੋਈ ਹੈ ਬ੍ਰਹਮਪੁਰੀ ਦੇ ਵਿੱਚ, ਤੇ ਬ੍ਰਹਮਪੁਰੀ ਨਾਮ ਦੀ ਜਗ੍ਹਾ ਕੋਈ, ਉੱਥੇ ਇਹ ਜਿਹੜੀ ਸਰਾਂ ਗੁਰਦੁਆਰਾ ਸਾਹਿਬ ਵਾਲਿਆਂ ਵੱਲੋਂ ਹੀ ਜਿਹੜੀ ਬਣਾਈ ਗਈ ਹੈ। ਤੇ ਇਹ ਆਪਣਾ ਜਿਹੜਾ ਉਹ ਕਮਰਾ ਇੱਥੇ ਸਾਹਮਣੇ ਆ ਬੈੱਡ ਜਿਹੜਾ ਉਹ ਲੱਗਿਆ ਹੋਇਆ, ਤੇ ਇੱਥੇ ਆਪਾਂ ਨੂੰ ਕਮਰਾ ਜਿਹੜਾ ਮਿਲਿਆ, ਨਾਲ ਇਹਦੇ ਅਟੈਚ ਜਿਹੜਾ ਉਹ ਵਾਸ਼ਰੂਮ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਸਾਰਾ ਸਫ਼ਰ ਆਪਾਂ ਦਿਖਾਇਆ ਹਜ਼ੂਰ ਸਾਹਿਬ ਤੱਕ ਦਾ। ਕੱਲ੍ਹ ਨੂੰ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੇ ਉਹ ਦਰਸ਼ਨ ਕਰਵਾਵਾਂਗੇ ਤਖਤ ਸ੍ਰੀ ਹਜ਼ੂਰ ਸਾਹਿਬ ਦੇ, ਬਾਕੀ ਜਿਹੜੇ ਹੋਰ ਇੱਥੇ ਲੋਕਲ ਗੁਰਦੁਆਰਾ ਸਾਹਿਬ ਨੇ, ਇਤਿਹਾਸਿਕ ਸਥਾਨ ਨੇ, ਉਹ ਸਾਰੇ ਸਥਾਨਾਂ ਦੇ ਦਰਸ਼ਨ ਕਰਵਾਵਾਂਗੇ। ਸੋ ਇਸ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਤੇ ਆਪਣੇ ਚੈਨਲ ਤੇ ਜੇ ਨਵੇਂ ਹੋ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।